ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ ਬੜਾ ਵੱਡਾ ਝਟਕਾ ਲੱਗਿਆ ਹੈ ਭਾਰਤ ਆਸ਼ੂ ਭੂਸ਼ਣ ਨੂੰ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਭਾਰਤ ਆਸ਼ੂ ਭੂਸ਼ਣ ਜਿਹੜੇ ਮੰਤਰੀ ਵੀ ਰਹਿ ਚੁੱਕੇ ਨੇ ਕਾਂਗਰਸ ਸਰਕਾਰ ਦੇ ਵੇਲੇ, ਜਦੋਂ ਸੂਬੇ ਦੇ ਮੁੱਖ ਮੰਤਰੀ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦਿਨਾਂ ਦੇ ਵਿੱਚ ਬੜੀ ਵਾਵਾ ਖੱਟੀ ਸੀ ਭਾਰਤ ਆਸ਼ੂ ਭੂਸ਼ਣ ਨੇ ਹਲਕਾ ਲੁਧਿਆਣਾ ਤੋਂ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਈਡੀ ਨੇ ਉਹਨਾਂ ਨੂੰ ਜਲੰਧਰ ਬੁਲਾਇਆ ਸੀ ਪੁੱਛਗਿੱਛ ਲਈ ਅਤੇ ਪੁੱਛਗਿੱਛ ਤੋਂ ਬਾਅਦ ਯਾਨੀ ਕਿ ਲਗਭਗ ਨੌਂ ਘੰਟੇ ਦੀ ਲਗਾਤਾਰ ਪੁੱਛਗਿੱਛ ਚੱਲੀ। ਇਨਵੈਸਟੀਗੇਸ਼ਨ ਤੋਂ ਬਾਅਦ ਨਾਲ ਦੇ ਨਾਲ ਹੀ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਸਾਬਕਾ ਮੰਤਰੀ ਭਾਰਤ ਆਸ਼ੂ ਭੂਸ਼ਣ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਹਲਚਲ ਮਚ ਗਈ। ਹੁਣ ਦੱਸਿਆ ਜਾ ਰਿਹਾ ਹੈ ਕਿ ਈਡੀ ਨੇ ਫਿਰ ਦੁਬਾਰਾ ਰਿਮਾਂਡ ਦੀ ਪੇਸ਼ਿਸ਼ ਕੀਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ। ਉਧਰ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਹੈ ਭਾਰਤ ਆਸ਼ੂ ਭੂਸ਼ਣ ਦਾ। ਇਸ ਨੂੰ ਲੈ ਕੇ ਸੀਨੀਅਰ ਵਕੀਲ ਮਨਦੀਪ ਸਿੰਘ ਸਚਦੇਵਾ ਨੇ ਜਿਹੜੇ ਉਹਨਾਂ ਨੇ ਇੱਕ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਜਿਹਾ ਕਰਾਉਣਾ ਸੀ, ਲਗਭਗ ਦੋ ਸਾਲ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਹਿ ਚੁ ਰਹਿ ਆਏ ਨੇ, ਆਪਣਾ ਸਮਾਂ ਸਪੈਂਡ ਕੀਤਾ ਹੈ, ਸਜ਼ਾ ਭੁਗਤੀ ਹੈ ਭਾਰਤ ਆਸ਼ੂ ਭੂਸ਼ਣ ਨੇ ਈਡੀ ਦੇ ਖੁਲਾਸਿਆਂ ਕਰਕੇ। ਫਿਰ ਦੋ ਸਾਲਾਂ ਬਾਅਦ ਅਜਿਹਾ ਕਿਉਂ ਕੀਤਾ ਗਿਆ, ਯਾਨੀ ਕਿ ਦੋ ਸਾਲਾਂ ਬਾਅਦ ਗ੍ਰਿਫਤਾਰ ਕਿਉਂ ਕੀਤਾ ਗਿਆ ਭਾਰਤ ਆਸ਼ੂ ਭੂਸ਼ਣ ਨੂੰ? ਇਹ ਸੀਨੀਅਰ ਵਕੀਲ ਦਾ ਦਾਅਵਾ ਹੈ ਜਿਹੜਾ ਕਾਂਗਰਸੀ ਦਾ ਕਾਂਗਰਸ ਪਾਰਟੀ ਦਾ ਰਿਪਰੈਜ਼ੈਂਟੇਟਿਵ ਹੈ ਅਤੇ ਭਾਰਤ ਆਸ਼ੂ ਭੂਸ਼ਣ ਦਾ ਵੀ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਈਡੀ ਨੇ ਦਲੀਲ ਅਤੇ ਅਪੀਲ ਪੇਸ਼ ਕੀਤੀ ਸੀ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਲੇਕਿਨ ਬਹਿਸਬਾਜ਼ੀ ਤੋਂ ਬਾਅਦ ਫੈਸਲਾ ਜਿਹੜਾ ਹੈ ਰਾਖਵਾਂ ਰੱਖ ਲਿਆ ਗਿਆ ਹੈ ਭਾਰਤ ਆਸ਼ੂ ਭੂਸ਼ਣ ਦਾ ਅੰਤਰਿਮ ਜ਼ਮਾਨਤ ਲਈ, ਲੇਕਿਨ ਈਡੀ ਦੇ ਹੱਕ ਦੇ ਵਿੱਚ ਫੈਸਲਾ ਗਿਆ ਹੈ। ਉਹਨਾਂ ਨੇ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਸੀ ਭਾਰਤ ਆਸ਼ੂ ਭੂਸ਼ਣ ਦਾ ਪੁੱਛਗਿੱਛ ਲਈ, ਲੇਕਿਨ Bharat Bhushan Ashu ਦਾ ਰਿਮਾਂਡ ਜਿਹੜਾ ਹੈ ਪੰਜ ਦਿਨਾਂ ਦਾ ਮਨਜ਼ੂਰ ਕਰ ਦਿੱਤਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਇਹਨਾਂ ਪੰਜਾਂ ਦਿਨਾਂ ਦੇ ਵਿੱਚ ਈਡੀ ਅਤੇ ਵਿਜੀਲੈਂਸ ਦੀ ਕਸਟਡੀ ਦੇ ਵਿੱਚ ਰਹਿਣਗੇ ਭਾਰਤ ਆਸ਼ੂ ਭੂਸ਼ਣ ਅਤੇ ਹੋਵੇਗੀ ਪੁੱਛਗਿੱਛ ਜਿਹੜੇ ਉਹਨੇ ਘਪਲੇ ਜਾਂ ਘੁਟਾਲੇ ਕੀਤੇ ਹੋਏ ਨੇ ਜਿਨ੍ਹਾਂ ਦਿਨਾਂ ਦੇ ਵਿੱਚ ਉਹ ਮੰਤਰੀ ਸੀ, ਪੰਜਾਬ ਦੇ ਕੈਬਨਿਟ ਮੰਤਰੀ ਸੀ। ਕਾਂਗਰਸ ਪਾਰਟੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਬੜੇ ਵੱਡੇ ਘੁਟਾਲੇ ਕੀਤੇ ਨੇ ਭਾਰਤ ਆਸ਼ੂ ਭੂਸ਼ਣ ਨੇ ਅਤੇ ਜਿਹੜਾ ਪੈਸਾ ਬਾਹਰ ਵਿਦੇਸ਼ਾਂ ਤੋਂ ਮੰਗਵਾਇਆ ਗਿਆ ਹੈ, ਸੋਨਾ ਇਕੱਠਾ ਕੀਤਾ ਗਿਆ ਹੈ, ਨਗਦੀ ਕੈਸ਼ ਇਕੱਠੀ ਕੀਤੀ ਗਈ ਹੈ ਅਤੇ ਕੁਝ ਅਜਿਹੀ ਗੁਪਤ ਪ੍ਰਾਪਰਟੀ ਹੈ ਜਿਨ੍ਹਾਂ ਨੂੰ ਈਡੀ ਨੇ ਆਪਣੇ ਹੱਕ ਦੇ ਵਿੱਚ ਲੈ ਲਿਆ ਹੈ। ਜਦੋਂ ਪਹਿਲੀ ਵਾਰ ਵਿਧਾਨ ਸਭਾ ਦੀਆਂ ਚੋਣਾਂ ਦੇ ਤੋਂ ਪਹਿਲਾਂ ਭਾਰਤ ਆਸ਼ੂ ਭੂਸ਼ਣ ਜਿਹੜਾ ਹੈ ਜੇਲ੍ਹ ਦੇ ਵਿੱਚ ਗਿਆ ਸੀ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਇੱਕ ਪਾਸੇ ਕਾਂਗਰਸ ਆਪਣੇ ਆਪ ਨੂੰ ਇਮਾਨਦਾਰ ਪਾਰਟੀ ਕਹਿੰਦੀ ਹੈ, ਪਰ ਇਹਨਾਂ ਦੇ ਮੰਤਰੀ ਸ਼ੰਤਰੀ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਦੇ ਵਿੱਚ ਪੂਰੀ ਤਰ੍ਹਾਂ ਲਿਪਤ ਹੋ ਚੁੱਕੇ ਨੇ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਈਡੀ ਜਦੋਂ ਪੁੱਛਗਿੱਛ ਕਰੇਗੀ ਭਾਰਤ ਆਸ਼ੂ ਭੂਸ਼ਣ ਕੋਲੋਂ, ਹੋਰ ਵੀ ਵੱਡੇ ਖੁਲਾਸੇ ਹੋਣਗੇ। ਪੰਜ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਸੀ, ਲੇਕਿਨ ਈਡੀ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੰਜ ਦਿਨਾਂ ਦਾ ਰਿਮਾਂਡ ਦੇ ਦਿੱਤਾ ਹੈ। ਇਹਨਾਂ ਪੰਜਾਂ ਦਿਨਾਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੋਵੇਗੀ, ਹੋਣਗੇ ਬੜੇ ਵੱਡੇ ਵੱਡੇ ਖੁਲਾਸੇ। ਇਹ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਸਪਸ਼ਟ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਹੁਤ ਸਾਰੀ ਪ੍ਰਾਪਰਟੀ ਹਾਲੇ ਵੀ ਹਿਡਨ ਜਿਹੜੀ ਹੈ ਉਹ ਭਾਰਤ ਆਸ਼ੂ ਭੂਸ਼ਣ ਦੇ ਖੇਮੇ ਦੇ ਵਿੱਚੋਂ ਬੋਲ ਰਹੀ ਹੈ। ਧੰਨਵਾਦ।